ਜੀ, ਮੇਰਾ ਨਾਮ ਪਾਸ. ਸਰਬਜੀਤ ਸਿੰਘ ਆ ਔਰ ਮੈਂ ਰਾਜੂ ਕਲੋਨੀ ਤਾਜਪੁਰ ਵਿਖੇ ਇੱਕ ਚਰਚ ਦਾ ਪਾਸ. ਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਮੈਂ ਸੀਪੀ ਸਾਹਿਬ ਨੂੰ ਮਿਲਣ ਦੇ ਲਈ ਆਇਆ ਸੀ, ਕਿਉਂਕਿ ਮੇਰਾ ਮਸਲਾ ਪਿਛਲੇ 5 ਮਾਰਚ ਤੋਂ ਜਿਹੜੇ ਕੁਝ ਦੋਸ਼ੀ ਲੋਕ, ਜਿਹੜੇ ਕੁਝ ਮੁਜਰਮ ਲੋਕ ਜਿਹੜੇ ਚਰਚ ਦੇ ਵਿੱਚ ਆਏ, ਮੇਰੇ ਬੇਟੇ ਦੇ ਨਾਲ ਉਹਨਾਂ ਨੇ ਵਧੀਕੀਆਂ ਕੀਤੀਆਂ, ਬੇਟੇ ਨਾਲ ਕੁੱਟਮਾਰ ਕੀਤੀ, ਕਿਡਨੈਪ ਕਰਕੇ ਮੂੰਹ ਦੇ ਉੱਤੇ ਥੁੱਕਿਆ, ਈਵਨ ਪਿਸ਼ਾਬ ਵੀ ਕੀਤਾ। ਇਹ ਲਗਭਗ 25-30 ਬੰਦੇ ਸੀ ਜਿਨ੍ਹਾਂ ਦੇ ਉੱਤੇ ਬਾਈ ਨੇਮ ਪਰਚੇ ਤੇ ਕੁਝ ਅਣਪਛਾਤੇ ਪਰਚੇ ਹੋ ਗਏ, 6 ਧਾਰਾਵਾਂ ਲੱਗੀਆਂ, ਜਿਹਦੇ ਵਿੱਚੋਂ 295 ਏ ਵੀ ਹੈ। ਲੇਕਿਨ 5 ਤਰੀਕ ਤੋਂ, 5 ਮਾਰਚ ਤੋਂ ਅਸੀਂ ਵੇਟ ਕਰੀ ਜਾ ਰਹੇ ਕਿ ਅੱਜ ਮੁਜਰਮਾਂ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਹੁੰਦੀਆਂ। ਗ੍ਰਿਫਤਾਰੀ ਤਾਂ ਕੀ ਹੋਣੀ ਸੀ ਕਿ ਬੀਤੇ ਸ਼ਨੀਵਾਰ ਫਿਰ ਤੋਂ ਉਹਨਾਂ ਨੇ ਕਹੀਆਂ ਲੈ ਕੇ ਸਾਡੇ ਉੱਤੇ ਅਟੈਕ ਕੀਤਾ ਤੇ ਅਸੀਂ ਸਾਡੇ ਚਰਚ ਦੇ ਵਿੱਚ, ਪਰਿਵਾਰ ਦੇ ਵਿੱਚ ਬੜਾ ਡਰ ਦਾ ਮਾਹੌਲ ਆ, ਸਾਨੂੰ ਜਾਨ ਮਾਲ ਦਾ ਖਤਰਾ ਆ। ਇਸੇ ਗੱਲ ਨੂੰ ਲੈ ਕੇ ਅਸੀਂ ਸੀਪੀ ਸਾਹਿਬ ਦੇ ਕੋਲ ਆਏ ਸੀ, ਕਿਉਂਕਿ ਪਿਛਲਾ ਜਿਹੜਾ ਐਤਵਾਰ ਲੰਘ ਕੇ ਗਿਆ, ਉਹਨਾਂ ਨੇ ਸਾਡੀ ਚਰਚ ਵੀ ਬੰਦ ਕਰਾ ਦਿੱਤੀ ਔਰ ਸਾਨੂੰ ਬਿਲਕੁਲ ਵੀ ਪਰਮੇਸ਼ਰ ਦਾ ਕੰਮ ਕਰਨ ਤੋਂ ਰੋਕਿਆ ਜਾ ਰਿਹਾ। ਅਸੀਂ ਨਿਆਂ ਦੀ ਮੰਗ ਕਰਨ ਦੇ ਲਈ ਆਏ ਹਾਂ। ਜੇ ਸਾਨੂੰ ਨਿਆਂ ਨਹੀਂ ਮਿਲਿਆ ਤਾਂ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਚੱਕਾ ਜਾਮ ਕਰਾਂਗੇ, ਫਿਰ ਚਾਹੇ ਸਾਨੂੰ ਕੁਝ ਵੀ ਉਹਦੀ ਕੀਮਤ ਅਦਾ ਕਰਨੀ ਪਵੇ, ਫਿਰ ਅਸੀਂ ਆਪਣਾ ਹੱਕ ਲੈ ਕੇ ਉੱਠਾਂਗੇ।
ਤੁਹਾਨੂੰ ਕਿਉਂ ਵਾਰ-ਵਾਰ ਹਰਾਸ ਕਿਉਂ ਕਾਹਦੇ ਲਈ ਕਰਦੇ ਆ?
ਸਰ, ਮਕਸਦ ਇਹ ਆ ਕਿ ਉਹ ਕਹਿੰਦੇ ਅਸੀਂ ਚਰਚ ਨਹੀਂ ਇੱਥੇ ਬਣਨ ਦੇਣਾ, ਜੋ ਮਰਜ਼ੀ ਹੋ ਜਾਵੇ।
ਮਕਸਦ ਕੀ ਉਹਨਾਂ ਦਾ?
ਅਸੀਂ ਕਹਿੰਦੇ ਬੰਦਾ ਮਾਰ ਦਾਂਗੇ, ਪਾਸ. ਮਾਰ ਦਾਂਗੇ, ਉਹਦਾ ਬੱਚੇ ਪਰਿਵਾਰ ਮਾਰ ਦਾਂਗੇ, ਅੱਗ ਲਾ ਦਾਂਗੇ, ਪਰ ਅਸੀਂ ਚਰਚ ਨਹੀਂ ਬਣਨ ਦੇਣੀ। ਇਹ ਉਹਨਾਂ ਦਾ ਮੇਨ। ਸਾਡੇ ਕੋਲ ਸਰ ਸੀਸੀਟੀਵੀ ਕੈਮਰੇ ਨੇ ਉਹ ਲੱਗੇ ਹੋਏ, ਉਹਦੇ 'ਚ ਸਾਰੀ ਔਨ ਰਿਕਾਰਡ ਘਟਨਾਵਾਂ, ਜਿੰਨੀਆਂ ਵੀ ਘਟਨਾਵਾਂ ਹੋਈਆਂ ਔਨ ਰਿਕਾਰਡ, ਜਿਹੜੀਆਂ ਅਸੀਂ ਵਿਦ ਪੈਨ ਡਰਾਈਵ, ਐਨਵੀਆਰ ਹਨਾ ਤੇ 1 TB hard disk ਦੇ ਥਰੂ ਜਿਹੜਾ ਆਪਾਂ ਪੁਲਿਸ ਪ੍ਰਸ਼ਾਸਨ ਕੋਲ ਜਮ੍ਹਾਂ ਕਰਾ ਚੁੱਕੇ ਹਾਂ।
ਜਿਨ੍ਹਾਂ ਦੇ ਪਰਚੇ ਦਰਜ ਹੋਏ ਆ, ਉਹ ਹਜੇ ਵੀ ਲੋਕ ਇੱਥੇ ਘੁੰਮਦੇ ਆ?
ਅਜੇ ਵੀ ਸਰ ਸ਼ਨੀ ਆਹ ਤੁਹਾਨੂੰ ਦੱਸੀ ਜਾਂਦਾ ਕਿ 5 ਤਰੀਕ ਦਾ ਪਰਚੇ ਹੋਏ ਆ, ਆਹ ਸ਼ਨੀਵਾਰ ਕਹੀਆਂ ਲੈ ਕੇ, ਤੁਸੀਂ ਦੇਖੋ ਵੀ ਆਪਾਂ ਵੀਡੀਓ ਪ੍ਰਸ਼ਾਸਨ ਨੂੰ ਦਿੱਤੀ ਆ, ਸ਼ਨੀਵਾਰ ਕਹੀਆਂ ਲੈ ਕੇ ਉਹ ਮਾਰਨ ਦੇ ਲਈ ਆਏ ਆ।
ਸਰ, ਅੱਜ ਤੁਹਾਨੂੰ ਸੀਪੀ ਸਾਹਿਬ ਕੋਲ ਕੀ ਆਸ਼ਵਾਸਨ ਦਵਾਇਆ ਗਿਆ?
ਹਾਂਜੀ, ਸੀਪੀ ਸਾਹਿਬ ਨੇ ਸਾਨੂੰ ਇਹ ਆਸ਼ਵਾਸਨ ਕਿ ਕਾਰਵਾਈ ਹੋਊਗੀ। ਇਹ ਗੱਲ ਸੁਣਦਾ ਮੈਂ 5 ਤਰੀਕ ਤੋਂ ਆ ਰਿਹਾ, ਕਾਰਵਾਈ ਹੋਊਗੀ ਹੋਊਗੀ।
ਤੇ ਸੂਬੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਆ, ਉਹ ਤਾਂ ਕਹਿੰਦੇ ਵੀ ਲਾਅ ਐਂਡ ਆਰਡਰ ਦੇ।
ਸਰ, ਉਹ ਤਾਂ ਕਹਿੰਦੇ ਜੀ ਆਮ ਆਦਮੀ ਪਾਰਟੀ ਸਰਕਾਰ ਆ ਵੀ ਤੁਹਾਨੂੰ ਇਨਸਾਫ ਮਿਲੂਗਾ, ਪਰ ਮੈਨੂੰ ਲੱਗਦਾ ਕਿ ਮੈਨੂੰ ਇਨਸਾਫ ਮਿਲ ਨਹੀਂ ਰਿਹਾ। ਜੇ ਮੈਨੂੰ ਮਿਲਦਾ ਹੁੰਦਾ ਤਾਂ ਅੱਜ ਮੈਂ ਇੱਥੇ ਨਾ ਹੁੰਦਾ। ਵੀਰ, 5 ਮਾਰਚ ਦਾ ਮਸਲਾ ਆ, ਹੁਣ ਤੱਕ ਤਾਂ ਹੱਲ ਹੋ ਗਿਆ ਹੁੰਦਾ। ਜੇ ਸਾਡੇ ਕਿਸੇ ਬੰਦੇ ਨੇ ਕੁਝ ਬੋਲਿਆ ਵੀ ਹੁੰਦਾ, ਚੱਕ ਕੇ ਅਗਲੇ ਜੇਲ੍ਹ 'ਚ ਵੀ ਪਾ ਦਿੰਦੇ ਆ। ਤੁਸੀਂ ਦੇਖੋ ਕਿੰਨੀਆਂ ਵਧੀਕੀਆਂ ਹੋਈਆਂ, ਜਦ ਕਿ ਸਭ ਕੁਝ ਅਸੀਂ ਸਾਰਾ ਆਪਣੇ ਪ੍ਰਸ਼ਾਸਨ ਨੂੰ ਦਿਖਾ ਚੁੱਕੇ ਹਾਂ ਵੀਡੀਓ, ਸ਼ਰੇਆਮ ਉਹ ਗੁੰਡਾਗਰਦੀ ਕਰਦੇ ਪਏ ਆ। ਅਸੀਂ ਤਾਂ ਇਨਸਾਫ ਦੀ ਮੰਗ ਕਰ ਰਹੇ ਹਾਂ।
ਅਗਲੀ ਰਣਨੀਤੀ ਕੀ ਤੁਹਾਡੀ ਹੁਣ?
ਸਰ, ਜੇ ਸਾਨੂੰ ਇਨਸਾਫ ਨਹੀਂ ਮਿਲਿਆ, ਅਸੀਂ ਚੱਕਾ ਜਾਮ ਕਰਾਂਗੇ, ਚੱਕਾ ਜਾਮ ਕਰਾਂਗੇ। ਫਿਰ ਸਾਨੂੰ ਸਾਡੀ ਕੌਮ ਨੂੰ ਸੰਘਰਸ਼ ਕਰਨਾ ਵੀ, ਅਸੀਂ ਲੜਦੇ ਨਹੀਂ ਹਾਂ, ਅਸੀਂ ਸ਼ਾਂਤਮਈ ਕੌਮ ਆ। ਅਸੀਂ ਫਿਰ ਧਰਨਾ ਲਾ ਕੇ ਵੀ, ਅਸੀਂ ਰੋਡ ਜਾਮ ਕਰਕੇ ਰੋਡਾਂ ਤੇ ਉਤਰ ਕੇ ਫਿਰ ਆਪਣਾ ਇਨਸਾਫ ਲੈ ਲਾਂਗੇ।